ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖੇੜਾ ਦੇ ਪਿੰਡ ਢੋਲਾਂ। ਇਸ ਗਰੀਬ ਪਰਿਵਾਰ ਦੀ ਛੱਤ ਨਹੀਂ ਸੀ, ਦੀਦਾਰ ਸਿੰਘ ਦਾ ਘਰ ਦੀ ਛੱਤ ਨਹੀਂ ਸੀ, ਖੁੱਲ੍ਹੇ ਅਸਮਾਨ ਦੇ ਵਿੱਚ ਸੋ ਰਿਹਾ ਸੀ ਪਰਿਵਾਰ, ਰਹਿ ਰਿਹਾ ਸੀ। ਪਿੰਡ ਢੋਲਾਂ ਦਾ ਇਹ ਪਰਿਵਾਰ ਸੀ ਜਿਸ ਦੀ ਮੈਂ ਇੱਕ ਪੋਸਟ ਸੋਸ਼ਲ ਮੀਡੀਆ ਤੇ ਪਾਈ। ਸੋਸ਼ਲ ਮੀਡੀਆ ਤੇ ਰੌਲਾ ਪੈਣ ਜ- ਜਾਣ ਮਗਰੋਂ, ਸੋਸ਼ਲ ਮੀਡੀਆ ਤੇ ਪੋਸਟ ਪਾਏ ਜਾਣ ਤੋਂ ਬਾਅਦ ਪੰਜਾਬ ਸਰਕਾਰ ਨੇ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਇਹਨਾਂ ਦੇ ਖਾਤੇ ਵਿੱਚ ਪਹਿਲਾਂ ਤੀਹ ਹਜ਼ਾਰ ਰੁਪਏ ਪਾਏ ਤੇ ਕੁਝ ਦਿਨਾਂ ਮਗਰੋਂ ਸੱਤਰ ਹਜ਼ਾਰ ਰੁਪਏ ਹੋਰ ਵੀ ਖਾਤੇ 'ਚ ਆ ਗਏ। ਸੋਸ਼ਲ ਮੀਡੀਆ ਦੀ ਤਾਕਤ ਵੀ ਕਿਹਾ ਜਾ ਸਕਦਾ ਇਸ ਨੂੰ। ਦੇਖੋ, ਜੇਕਰ ਸੋਸ਼ਲ ਮੀਡੀਆ ਤੇ ਕੋਈ ਗੱਲ ਹੁੰਦੀ ਹੈ, ਰੌਲਾ ਪੈਂਦਾ ਹੈ, ਤਾਂ ਕਈ ਵਧੀਆ ਇਨਸਾਨ ਵੀ ਨੇ, ਵਧੀਆ ਅਧਿਕਾਰੀ ਵੀ ਨੇ ਜੋ ਇਸ ਮਸਲੇ ਦਾ ਹੱਲ ਕਰਾਉਂਦੇ ਨੇ, ਪੈਸੇ ਖਾਤੇ ਵਿੱਚ ਆਉਂਦੇ ਨੇ। ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਤੇ ਜਿਹੜੇ ਹਲਕਾ ਐਮਐਲਏ ਨੇ ਲਖਵੀਰ ਸਿੰਘ ਰਾਏ, ਉਹਦਾ ਵੀ ਧੰਨਵਾਦ ਕਰਦਾ ਤੇ ਸਮੂਹ ਪੰਚਾਇਤ ਦਾ ਵੀ ਧੰਨਵਾਦ ਕਰਦਾ ਜਿਸ ਨੇ ਇਸ ਗਰੀਬ ਪਰਿਵਾਰ ਨੂੰ ਪੈਸੇ ਦਿਵਾਉਣ ਵਿੱਚ ਆਪਣਾ ਸਹਿਯੋਗ ਦਿੱਤਾ ਹੈ। ਆਪਣੇ ਕੋਲ ਮੌਜੂਦ ਨੇ ਬਾਈ ਦੀਦਾਰ ਸਿੰਘ ਜੀ, ਇਸ ਘਰ ਦੇ ਮਾਲਕ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾ ਦਿੰਦੇ ਹਾਂ। ਹਾਂਜੀ ਦੀਦਾਰ ਸਿੰਘ ਜੀ, ਇਹ ਜਿਹੜੇ ਤੁਹਾਨੂੰ ਪੈਸੇ ਮਿਲੇ ਨੇ, ਇਹ ਤੁਸੀਂ ਸਾਰੀ ਵਜ੍ਹਾ ਦੱਸਿਓ ਵੀ ਕਿਵੇਂ, ਕੀ ਕੀ ਰੋ- ਕੀ ਰੋਲ ਹੈ, ਕੀ ਵੀਡੀਓ ਪਾਉਣ ਤੋਂ ਬਾਅਦ ਮਿਲੇ ਨੇ ਪੈਸੇ ਕਿ ਪਹਿਲਾਂ ਮਿਲੇ ਹੈ?
ਹਾਂ, ਹਾਂ, ਬਾਅਦ ਮਿਲੇ ਜੀ, ਵੀਡੀਓ ਤੇ ਹੀ ਮਿਲੇ।
ਅੱਛਾ, ਵੀਡੀਓ ਪੈ ਜਿਹੜੀ ਪੋਸਟ ਪਾਈ ਗਈ ਸੋਸ਼ਲ ਮੀਡੀਆ ਤੇ, ਇਹਦੇ ਨਾਲ ਰੌਲਾ ਪਿਆ ਹੈ ਜੀ?
ਹਾਂਜੀ। ਹਾਂ ਜੀ, ਉਹਦੇ ਨਾਲ ਹੀ ਮਿਲੇ ਜੀ ਫਿਰ ਸਾਨੂੰ।
ਇਹ ਰ- ਅੱਛਾ, ਉਹਦੇ ਨਾਲ ਰੌਲਾ ਪਿਆ, ਫਿਰ ਇਹ ਕਿਸੇ ਅ- ਕਿਸੇ ਨੇ ਇਹ ਨੋਟ ਕਰ ਲਈ ਗੱਲ ਹੈ ਜੀ?
ਹਾਂਜੀ।
ਫਿਰ ਉਹਨੇ ਆਪਣਾ ਬੰਦਾ ਕਿੱਥੇ ਦਾ ਜੀ ਉਹ?
ਇਹ ਨਹੀਂ ਪਤਾ ਜੀ ਕੌਣ ਆ।
ਇਹ ਨਹੀਂ ਪਤਾ ਕੌਣ ਹੈ, ਮਤਲਬ ਤੁਸੀਂ ਤੇ ਤੁਸੀਂ ਧੰਨਵਾਦ ਕਰਦੇ ਹੋ ਐਮਐਲਏ ਦਾ ਹੈ ਜੀ?
ਹਾਂਜੀ, ਇਹ ਆਪਾਂ ਨੂੰ ਨੀ ਦੱਸਿਆ। ਹਾਂ, ਧੰਨਵਾਦ ਕਰ ਰਹੇ ਜੀ।
ਤੇ ਪੰਚਾਇਤ ਦਾ ਵੀ ਧੰਨਵਾਦ ਹੈ ਜੀ?
ਹਾਂ, ਸਭ ਦਾ ਧੰਨਵਾਦ ਹੈ ਜੀ।
ਅੱਛਾ, ਪੰਚਾਇਤ ਦਾ ਵੀ ਧੰਨਵਾਦ, ਐਮਐਲਏ ਦਾ ਵੀ ਧੰਨਵਾਦ।
ਹਾਂਜੀ। ਹਾਂਜੀ, ਐਮਐਲਏ ਦਾ।
ਜਿਸ ਬੰਦੇ ਨੇ ਮਤਲਬ ਇਹ ਸਾਰਾ ਸਹਿਯੋਗ ਕਰਿਆ ਤੁਹਾਨੂੰ ਪੈਸੇ ਦਿਵਾਉਣ ਵਿੱਚ, ਸੋਸ਼ਲ ਮੀਡੀਆ ਤੇ ਰੌਲਾ ਪੈਣ ਜਾਣ ਮਗਰੋਂ ਵੀ, ਉਹਦਾ ਵੀ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਹਾਂ, ਸਭ ਦਾ ਜੀ।
ਭਾਵੇਂ ਉਹ ਤੁਹਾਨੂੰ ਬੰਦਾ ਮਿਲਿਆ ਨਹੀਂ ਹੈਗਾ,
ਨਾ ਜੀ।
ਪਰ ਇਹ ਜਿਹੜਾ ਤੁਹਾਡੇ ਪੈਸੇ ਮਿਲੇ ਨੇ, ਪਹਿਲਾਂ ਕਿੰਨੇ ਆਏ ਸੀ ਜੀ?
ਪਹਿਲਾਂ ਤੀਹ ਹਜ਼ਾਰ।
ਹੁਣ ਕਿੰਨੇ ਆਏ ਜੀ?
ਹੁਣ ਸੱਤਰ।
ਸੱਤਰ, ਇੱਕ ਲੱਖ ਰੁਪਈਆ ਤੁਹਾਨੂੰ ਮਿਲ ਗਿਆ ਜੀ।
ਬਹੱਤਰ।
ਹੈ ਜੀ?
ਬਹੱਤਰ ਹਜ਼ਾਰ।
ਇਹ ਇੱਕ ਇੱਕ ਬਹੱਤਰ ਹੈ ਜੀ, ਬਹੱਤਰ ਹਜ਼ਾਰ ਹੈ ਜੀ।
ਹਾਂਜੀ।
ਇੱਕ ਲੱਖ ਦੋ ਹਜ਼ਾਰ ਰੁਪਈਏ ਮਿਲ ਗਏ ਹੈ ਜੀ।
ਹਾਂਜੀ।
ਵਾਹ ਜੀ ਵਾਹ, ਹੁਣ ਤਾਂ ਮਕਾਨ ਦੀ ਛੱਤ ਪੈ ਜੂਗੀ ਜੀ।
ਪੈ ਜਾਣੀ ਆ ਜੀ, ਸਰੀਆ ਲਿਆਂਦਾ ਆਪਾਂ ਨੇ।
ਅੱਛਾ, ਸਰੀ ਲੈਂਦਾ, ਕੰਮ ਚੱਲ ਰਿਹਾ ਹੈ ਜੀ।
ਹਾਂਜੀ, ਕੰਮ ਚੱਲ ਰਿਹਾ ਜੀ।
ਦੇਖੋ, ਦੀਦਾਰ ਸਿੰਘ ਨੇ ਦੱਸਿਆ ਵੀ ਕੰਮ ਚੱਲ ਰਿਹਾ ਹੈ, ਵੀ ਇੱਕ ਲੱਖ ਦੋ ਹਜ਼ਾਰ ਰੁਪਈਆ ਮਿਲ ਗਿਆ। ਦੇਖੋ, ਇਹ ਇਸੇ ਕਰਕੇ ਮੈਂ ਕਹਿੰਦਾ ਹੁੰਦਾ ਹਮੇਸ਼ਾ, ਜੋ ਸੋਸ਼ਲ ਮੀਡੀਆ ਦੀ ਗੱਲ ਹੁੰਦੀ ਹੈ, ਲੋਕਾਂ ਦੇ ਭਲੇ ਦੀ ਗੱਲ ਹੁੰਦੀ ਹੈ, ਉਹਨੂੰ ਸ਼ੇਅਰ ਤੇ ਲਾਈਕ ਕਮੈਂਟ ਕਰਿਆ ਕਰੋ ਜੀ। ਧੰਨਵਾਦ।